ਦੋ ਹਜ਼ਾਰ ਚੌਵੀ loksabha election ਤੋਂ ਪਹਿਲਾਂ Congress ਵਿੱਚ ਪੈ ਗਿਆ ਦੁਫਾੜ, Congress ਪਾਰਟੀ ਵਿੱਚ ਮਚ ਗਈ ਹਾਹਾਕਾਰ। Congress ਪਾਰਟੀ ਦੇ ਵਿੱਚ ਵੱਡੇ ਆਗੂ ਦੇ ਗਏ ਅਸਤੀਫੇ। ਹੁਣ Congress ਪਾਰਟੀ ਵਿੱਚ ਅਸਤੀਫਿਆਂ ਦੀ ਝੜੀ ਲੱਗਦੀ ਜਾ ਰਹੀ ਹੈ। ਹਰ ਰੋਜ਼ ਕੋਈ ਨਾ ਕੋਈ ਵੱਡਾ ਆਗੂ ਅਸਤੀਫਾ ਦੇ ਰਿਹਾ। ਅੱਜ Congress ਪਾਰਟੀ ਦੇ ਪ੍ਰਧਾਨ ਜਿਨ੍ਹਾਂ ਨੇ ਆਪਣਾ ਅਸਤੀਫਾ ਸੌਂਪ ਦਿੱਤਾ, ਸਭ ਕੁਝ ਧਰਾ ਧਰਾਇਆ ਰਹਿ ਗਿਆ। ਜੋ Congress ਪਾਰਟੀ ਦੇ ਪ੍ਰਧਾਨ ਨੇ, ਜਿਨ੍ਹਾਂ ਦੇ ਉੱਪਰ ਪੂਰਾ ਦਰੋਮਦਾਰ ਸੀ, ਉਹ ਆਪ ਖੁਦ ਅਸਤੀਫਾ ਦੇ ਗਏ। ਹੁਣ Congress ਪਾਰਟੀ ਦੀ ਵਾਗਡੋਰ ਕਿਹਨਾਂ ਦੇ ਹੱਥ ਜਾਵੇਗੀ? ਹੁਣ Congress ਪਾਰਟੀ ਕਿਹਨਾਂ ਦੇ ਸਹਾਰੇ ਚੋਣਾਂ ਲੜੇਗੀ? ਸੋ Congress ਪਾਰਟੀ ਦੇ ਪ੍ਰਧਾਨ ਨੇ ਅਚਨਚੇਤ ਆਪਣਾ ਅਸਤੀਫਾ ਸੌਂਪ ਦਿੱਤਾ ਮੱਲਿਕਾਰਜੁਨ ਖੜਗੇ ਨੂੰ। ਸੋ Congress ਵਿੱਚ ਸਭ ਕੁਝ ਜਿਹੜਾ ਕਿ ਧਰਿਆ ਧਰਾਇਆ ਰਹਿ ਗਿਆ। ਕਿਉਂ ਅਸਤੀਫਾ ਦੇ ਦਿੱਤਾ Congress ਪਾਰਟੀ ਦੇ ਪ੍ਰਧਾਨ ਨੇ? ਕੀ ਕਾਰਨ, ਅਚਨਚੇਤ ਕਿਉਂ? ਕਿਉਂਕਿ ਅਜੇ ਟਿਕਟਾਂ ਦੀ ਵੰਡ ਵੀ ਪੂਰੀ ਨਹੀਂ ਹੋਈ, ਅਜੇ ਤੱਕ ਲਿਸਟਾਂ ਜਾਰੀ ਨਹੀਂ ਹੋਈਆਂ। ਸੋ ਪਾਰਟੀ ਪ੍ਰਧਾਨ ਪਹਿਲਾਂ ਹੀ ਆਪਣਾ ਪ੍ਰਧਾਨਗੀ ਤੋਂ ਅਸਤੀਫਾ ਦੇ ਜਾਂਦੇ ਨੇ, ਕੀ ਕਾਰਨ ਨੇ? ਸੋ ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਮੈਂ ਆ ਮਾਸਟਰ ਕਿੱਕਰ ਸਿੰਘ। ਕਹਿੰਦੇ Congress ਪਾਰਟੀ ਤੇ ਆਮ ਆਦਮੀ ਪਾਰਟੀ ਦਾ ਅਲਾਇੰਸ ਹੋਇਆ ਹੋਇਆ ਹੈ, ਕੁਝ ਸਟੇਟਾਂ ਦੇ ਵਿੱਚ ਇਕੱਠੀਆਂ ਚੋਣਾਂ ਲੜ ਰਹੀਆਂ ਨੇ। Congress ਪਾਰਟੀ ਦੇ ਆਗੂ ਇਸ ਗੱਲ ਤੋਂ ਨਾਰਾਜ਼ ਸੀ ਕਿ ਆਮ ਆਦਮੀ ਪਾਰਟੀ ਨਾਲ ਗੱਠਜੋੜ ਨਾ ਕੀਤਾ ਜਾਵੇ, ਅਸੀਂ ਆਪਣੇ ਦਮ 'ਤੇ ਚੋਣ ਲੜਨੀ ਹੈ ਅਤੇ Congress ਪਾਰਟੀ ਆਪਣੇ ਦਮ 'ਤੇ ਅਤੇ ਆਮ ਆਦਮੀ ਪਾਰਟੀ ਆਪਣੇ ਦਮ 'ਤੇ। ਜਦੋਂ ਵੀ ਆਮ ਆਦਮੀ ਪਾਰਟੀ ਸਰਕਾਰ ਬਣੀ, ਉਹਨਾਂ ਨੇ Congress ਪਾਰਟੀ ਦੇ ਵਿਧਾਇਕਾਂ ਨੂੰ, ਉਹਨਾਂ ਦੇ ਲੀਡਰਾਂ ਨੂੰ ਭ੍ਰਿਸ਼ਟਾਚਾਰ ਦੇ ਦੋਸ਼ ਲਾ ਕੇ, ਉਹਨਾਂ ਦੇ ਉੱਪਰ ਜਿਹੜਾ ਕਿ ਬਹੁਤ ਜ਼ਿਆਦਾ ਬਿਆਨਬਾਜ਼ੀ ਕਰਕੇ ਅਤੇ ਇਹ ਸੱਤਾ ਵਿੱਚ ਆਈ ਹੈ। ਸੋ ਇਹਨਾਂ ਨੂੰ ਅਸੀਂ ਜੇ ਇਹਨਾਂ ਨਾਲ ਅਲਾਇੰਸ ਕਰਦੇ ਹਾਂ ਤਾਂ ਸਾਨੂੰ ਨੁਕਸਾਨ ਹੈ। ਸੋ ਪਰ Congress ਪਾਰਟੀ ਦੇ ਹਾਈ ਕਮਾਂਡ ਨੇ ਇਹਨਾਂ ਨਾਲ ਜਿਹੜੀ ਸੀਟਾਂ ਸ਼ੇਅਰ ਕਰ ਲਈਆਂ ਅਤੇ ਇਹਨਾਂ ਨਾਲ ਗੱਠਜੋੜ ਕਰ ਲਿਆ। ਸੋ ਇਸੇ ਕਰਕੇ ਅੱਜ Congress ਪਾਰਟੀ ਦੇ ਪ੍ਰਧਾਨ ਨੇ ਜਿਹੜਾ ਅਸਤੀਫਾ ਦੇ ਦਿੱਤਾ। Delhi ਦੇ ਵਿੱਚ ਅਰਵਿੰਦ ਲਵਲੀ, ਜਿਹੜੇ ਕਿ ਸ਼ੀਲਾ ਦੀਕਸ਼ਤ ਸਰਕਾਰ ਦੇ ਵਿੱਚ ਮੰਤਰੀ ਸੀ, ਉਦੋਂ ਤੋਂ ਲੈ ਕੇ Congress ਪਾਰਟੀ ਦੇ ਵਿੱਚ ਪ੍ਰਧਾਨਗੀ 'ਤੇ ਰਹੇ ਸੀ। ਇੱਕ ਵਾਰ ਉਹਨਾਂ ਨੂੰ ਬਦਲਿਆ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਪ੍ਰਧਾਨ ਬਣਾਤਾ। ਉਹਨਾਂ ਨੇ ਅੱਜ ਅਸਤੀਫਾ ਸੌਂਪ ਦਿੱਤਾ ਆਪਣੇ ਸਾਰੇ ਅਹੁਦਿਆਂ ਤੋਂ ਪਾਰਟੀ ਪ੍ਰਧਾਨ ਮੱਲਿਕਾਰਜੁਨ ਖੜਗੇ ਨੂੰ। ਸੋ ਉਹਨਾਂ ਨੇ ਕੀ ਕਿਹਾ ਹੈ? ਉਹਨਾਂ ਨੇ ਆਪਣੀ ਪਾਰਟੀ ਦੇ ਵਿੱਚ ਜਿਹੜੇ Congress ਦੇ ਜਨਰਲ ਸਕੱਤਰ ਨੇ, ਇੰਚਾਰਜ ਨੇ ਉੱਥੋਂ ਦੇ, ਸੋ ਉਹਨਾਂ ਦੇ ਦੀਪਕ ਬਾਬਰੀਆ, ਉਹਨਾਂ ਦੇ ਬਾਰੇ ਉਹਨਾਂ ਨੇ ਕਿਹਾ ਕਿ ਦੀਪਕ ਬਾਬਰੀਆ ਇੱਕ ਤਾਂ ਅੰਦਰ ਖਾਤੇ ਰਲੇ ਹੋਏ ਨੇ ਦੂਸਰੀ ਪਾਰਟੀਆਂ ਨਾਲ, ਦੂਸਰਾ ਸਾਡਾ ਜਿਹੜਾ ਕਿ ਆਮ ਆਦਮੀ ਪਾਰਟੀ ਨਾਲ ਗੱਠਜੋੜ ਜਿਹੜੇ ਸਾਰੇ ਲੀਡਰ ਸੀ ਨਹੀਂ ਚਾਹੁੰਦੇ ਸੀ, ਤੋ ਇਹਨਾਂ ਨੇ ਆਮ ਆਦਮੀ ਪਾਰਟੀ ਨੂੰ ਜਿਹੜਾ ਕਿ ਗੱਠਜੋੜ ਕੀਤਾ, ਜਿਹੜਾ ਕਿ Congress ਨੂੰ ਗਹਿਣੇ ਰੱਖ ਦਿੱਤਾ ਹੈ Delhi ਦੇ ਵਿੱਚ। ਸੋ ਅਸੀਂ ਇਹ ਸਭ ਕੁਛ ਨਾ ਸਹਾਰਦੇ ਹੋਏ ਅਸੀਂ ਪਾਰਟੀ ਦੇ ਅਹੁਦਿਆਂ 'ਤੇ ਅਸਤੀਫਾ ਦਿੰਦੇ ਹਾਂ। ਅਸੀਂ ਆਪਣੇ ਆਪ ਨੂੰ ਘੁਟਨ ਮਹਿਸੂਸ ਕਰ ਰਹੇ ਹਾਂ Congress ਪਾਰਟੀ 'ਚ ਰਹਿ ਕੇ। ਸੋ ਅਸੀਂ ਜਿਹੜਾ ਕਿ ਹੁਣ Congress ਪਾਰਟੀ ਜਿਹੜੀ ਆਪਣੇ ਸਿਧਾਂਤਾਂ ਤੋਂ ਭਟਕ ਗਈ ਹੈ, Congress ਪਾਰਟੀ ਵਿੱਚ ਅਸੀਂ ਨਹੀਂ ਰਹਿ ਸਕਦੇ। ਸੋ ਅਸਤੀਫੇ ਦੇ ਨਾਲ ਬੜਾ ਬਵਾਲ ਵੱਡਾ ਹੋ ਗਿਆ, ਖੜ੍ਹ ਗਿਆ ਵੀ ਅਜੇ ਤਾਂ ਇਲੈਕਸ਼ਨ ਹੋਣਾ ਹੈ Delhi ਦੇ ਵਿੱਚ, ਪੰਜਾਬ ਦੇ ਵਿੱਚ, ਲੇਕਿਨ Congress ਪਾਰਟੀ ਦੇ ਜਿਹੜੇ ਵੱਡੇ ਆਗੂ ਨੇ ਅਸਤੀਫੇ ਦੇ ਰਹੇ ਨੇ।
ਹੁਣ Congress ਪਾਰਟੀ ਨੂੰ ਸੋਚਣ ਲਈ ਮਜਬੂਰ ਹੋਣਾ ਪਵੇਗਾ ਕਿ ਅਜੇ ਪੰਜਾਬ ਦੇ ਵਿੱਚ ਲਿਸਟ ਜਾਰੀ ਹੋਣੀ ਹੈ, Delhi ਦੇ ਵਿੱਚ ਅਜੇ ਨਾਵਾਂ ਤੇ ਚਰਚਾ ਹੋਣੀ ਹੈ। ਸੋ ਲਵਲੀ ਨੇ ਜਿਹੜਾ ਅਰਵਿੰਦ ਸਿੰਘ ਲਵਲੀ, ਉਹਨਾਂ ਨੇ ਕਿਉਂ ਅਸਤੀਫਾ ਦਿੱਤਾ ਹੈ? ਸੋ ਇਸ ਤਰ੍ਹਾਂ Congress ਪਾਰਟੀ ਵਿੱਚ ਦੁਫਾੜ ਪੈਦਾ ਹੁੰਦਾ ਜਾ ਰਿਹਾ ਹੈ। Congress ਪਾਰਟੀ ਇੱਕ ਹਾਸ਼ੀਏ 'ਤੇ ਚਲੀ ਗਈ ਹੈ ਕਿ Congress ਪਾਰਟੀ ਦੇ ਵਿੱਚ ਇੱਕ ਪਾਸੇ ਜਿਹੜਾ ਕਿ Congress ਪਾਰਟੀ ਅੱਗੇ ਵੱਧਦੀ ਜਾ ਰਹੀ ਹੈ, ਦੁਬਾਰਾ ਸਰਕਾਰ ਬਣਾਉਣ ਦੀ ਜਿਹੜੀ ਕਿ Congress ਪਾਰਟੀ ਦਾ ਚਾਂਸ ਲੱਗ ਰਹੇ ਨੇ, ਸੀਟਾਂ ਸਰਵਿਆਂ ਰਾਹੀਂ ਵੱਧਦੀਆਂ ਜਾ ਰਹੀਆਂ ਨੇ, ਲੇਕਿਨ Congress ਪਾਰਟੀ ਦੇ ਜਿਹੜੇ ਆਗੂ ਨੇ ਉਹ ਆਪਣੇ ਆਪ ਨੂੰ ਘੁੱਟਣ ਮਹਿਸੂਸ ਕਰ ਰਹੇ ਨੇ, ਉਹ ਆਪਣੇ ਆਪ ਨੂੰ ਜਿਹੜਾ ਕਿ ਅਸਤੀਫੇ ਦੇ ਰਹੇ ਨੇ। ਸੋ ਬਹੁਤ ਵੱਡਾ ਕਾਰਨ ਹੈ। ਹੁਣ ਅਰਵਿੰਦ ਲਵਲੀ ਅਗਲਾ ਕੀ ਸਟੈਪ ਚੱਕਦੇ ਨੇ, ਬੀਜੇਪੀ ਦੇ ਸੰਪਰਕ ਵਿੱਚ ਨੇ ਜਾਂ ਹੋਰ ਕਿਸੇ ਪਾਰਟੀ ਦੇ ਸੰਪਰਕ ਵਿੱਚ ਨੇ? ਹੁਣ ਉਹ ਅਗਲੇ ਪੱਤੇ ਕਦੋਂ ਖੋਲ੍ਹਦੇ ਨੇ, ਕਦੋਂ ਨਹੀਂ ਖੋਲ੍ਹਦੇ, ਲੇਕਿਨ ਉਹਨਾਂ ਨੇ Congress ਪਾਰਟੀ ਦੇ ਅਹੁਦਿਆਂ ਤੋਂ ਅਸਤੀਫਾ ਦੇ ਕੇ ਅੱਜ ਜਿਹੜਾ ਕਿ ਬਵਾਲ ਖੜ੍ਹਾ ਕਰਤਾ ਅਰਵਿੰਦ ਲਵਲੀ ਨੇ।